ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਦੋਸਤੋ, ਅੱਜ ਆਪਾਂ ਮੈਥ ਦੇ ਦੂਜੇ ਕਨਸੈਪਟ ਤੇ ਆ ਚੁੱਕੇ ਹਾਂ, ਜਿਹਦੇ ਵਿੱਚ ਤੁਹਾਨੂੰ ਆਪਾਂ ਅਗਲੇ ਟੌਪਿਕਾਂ ਦੀ ਗੱਲ ਕਰਾਂਗੇ। ਆਪਾਂ ਟੌਪਿਕ ਡਿਸਕਸ ਕਰ ਚੁੱਕੇ ਸੀ, ਇਕਾਈ ਅੰਕ ਦਾ ਟੌਪਿਕ ਆਪਾਂ ਡਿਸਕਸ ਕਰ ਲਿਆ ਸੀ, ਐਵਰੇਜ ਦਾ, ਪ੍ਰਤੀਸ਼ਤ ਦਾ। ਅੱਜ ਆਪਾਂ ਟੌਪਿਕ ਦਾ ਡਿਸਕਸ ਕਰਨਾ ਜਿਹੜਾ ਲਾਭ ਹਾਨੀ ਦਾ। ਮੈਨੂੰ ਉਮੀਦ ਹੈ ਕਿ ਤੁਸੀਂ ਪਹਿਲੇ ਟੌਪਿਕਾਂ ਨੂੰ ਬੜੇ ਚੰਗੇ ਤਰੀਕੇ ਨਾਲ ਕੀਤਾ ਹੋਵੇਗਾ। ਲਾਭ ਹਾਨੀ ਦਾ ਜਿਹੜਾ ਟੌਪਿਕ ਹੈ ਨਾ, ਲਾਭ ਹਾਨੀ ਦਾ ਟੌਪਿਕ ਵੀ ਆਪਣੇ ਪ੍ਰਤੀਸ਼ਤ ਦਾ ਨਾਲ ਜੁੜਿਆ ਹੋਇਆ ਇਹ ਟੌਪਿਕ ਹੈ, ਠੀਕ ਹੈ। ਇਹਦੇ ਵਿੱਚ ਪੁੱਛਦਾ ਹੈ ਕਿ ਮੰਨ ਲਓ ਰਾਮ ਨੇ ਇੱਕ ਮੋਬਾਈਲ, ਠੀਕ ਹੈ, ਮੈਂ ਸ਼ਾਰਟ ਦੇ ਵਿੱਚ ਲਿਖਣਾ, ਤੁਸੀਂ ਕਰ ਲਓ, ਠੀਕ ਹੈ, ਉਸ ਤਰੀਕੇ ਨਾਲ। ਮੰਨ ਲਓ ਕਿ ਰਾਮ ਨੇ ਇੱਕ ਮੋਬਾਈਲ 12,000 ਰੁਪਏ ਦਾ ਖਰੀਦਿਆ, ਠੀਕ ਹੈ, ਕਿੰਨੇ ਦਾ ਵੇਚੇ ਕਿ 10% ਦਾ ਲਾਭ ਹੋ ਜਾਵੇ ਉਸ ਨੂੰ, ਠੀਕ ਹੈ। ਇਦਾਂ ਦੇ ਕੁਐਸਚਨ ਪੁੱਛੇ ਜਾਂਦੇ ਆ, ਤੁਸੀਂ ਆਮ ਜਾਣਦੇ ਹੋ। ਹੁਣ ਪ੍ਰਤੀਸ਼ਤਤਾ ਦੇ ਵਿੱਚੋਂ ਨਾ ਇੱਕ ਮੈਂ ਕਨਸੈਪਟ ਦੱਸਿਆ ਸੀਗਾ ਕਿ 1% ਕਿੱਦਾਂ ਪਤਾ ਕਰੀਦਾ ਤੇ 10% ਕਿੱਦਾਂ। ਜਿਹਨੇ ਪਿਛਲੀ ਕਲਾਸ ਨਹੀਂ ਦੇਖੀ, ਜੇਕਰ ਉਹਨੇ ਉਹ ਕਲਾਸ ਨਹੀਂ ਦੇਖੀ ਤਾਂ ਇਹ ਕਨਸੈਪਟ ਨਹੀਂ ਸਮਝ ਆਊਗਾ। ਤੁਹਾਨੂੰ ਮੈਂ ਇਹ ਗੱਲ ਦੱਸੀ ਸੀਗੀ ਕਿ ਕਿਸੇ ਵੀ ਚੀਜ਼ ਦਾ 10% ਪਤਾ ਕਰਨ ਦੇ ਲਈ ਇੱਕ ਜ਼ੀਰੋ ਛੱਡ ਕੇ ਆਪਾਂ ਪੁਆਇੰਟ ਲਾ ਦਿੰਦੇ ਹਾਂ, ਠੀਕ ਹੈ। ਜਿਵੇਂ ਹੁਣ 12,000 ਹੈ ਤੇ 12,000 ਦਾ 1%, 10% ਕਿੰਨਾ ਹੋਊਗਾ? ਇੱਥੇ ਪੁਆਇੰਟ ਲਾਤਾ, ਕੀ ਬਚਿਆ? 1200। ਸਿੰਪਲੀ ਮੈਂ 1200 ਰੁਪਈਆ ਇਹਦੇ ਵਿੱਚ ਜਮ੍ਹਾਂ ਕਰ ਦੂੰਗਾ। 00231, 13,200 ਦਾ ਜੇਕਰ ਉਹ ਮੋਬਾਈਲ ਵੇਚ ਦੂਗਾ ਤਾਂ ਉਹਨੂੰ 10% ਦਾ ਲਾਭ ਹੋ ਜਾਊਗਾ। ਇੰਨਾ ਹੀ ਸੀ, ਇੰਨਾ ਕੁ ਕਨਸੈਪਟ ਹੈ, ਠੀਕ ਹੈ। ਸਪੋਜ਼ ਕਰੋ ਕਿ ਇਹੀ ਜਿਹੜਾ ਕੁਐਸਚਨ ਹੈ, ਇਹਦੇ ਵਿੱਚ ਉਹ ਪੁੱਛਦਾ ਕਿ ਕਿੰਨੇ ਦਾ ਵੇਚੇ ਕਿ ਉਹਨੂੰ 30% ਦਾ ਲਾਭ ਹੋ ਜੇ, ਜਾਂ ਆਪਾਂ ਰਾਊਂਡ ਫਿਗਰ ਲੈਂਦੇ ਹਾਂ ਕੋਈ ਰਕਮ ਆਪਾਂ। ਸਪੋਜ਼ ਕਰੋ ਕਿ ਉਹ ਕਿੰਨੇ ਦਾ ਵੇਚੇ ਕਿ ਉਹਨੂੰ 22% ਦਾ ਲਾਭ ਹੋਵੇ, ਹੈ ਨਾ। ਆਪਾਂ ਕਹਾਂਗੇ ਇਹ ਮੁਸ਼ਕਲ ਆ। ਇਹ ਮੁਸ਼ਕਲ ਨਹੀਂ ਆ। ਦੇਖੋ, 12,000 ਦਾ ਮੋਬਾਈਲ ਸੀਗਾ ਉਹਦਾ, ਖਰੀਦਿਆ ਸੀਗਾ ਉਹਦਾ, ਠੀਕ ਹੈ, 12,000 ਦੀ ਉਹਦੀ ਖਰੀਦ ਸੀਗੀ। ਆਪਾਂ ਕਰਨਾ ਕੀ, ਇਹਦਾ 1% ਪਤਾ ਕਰਨਾ। ਇਹਦਾ 1% ਪਤਾ ਕਰਨ ਲਈ ਕੀ ਆ? ਦੋ ਜ਼ੀਰੋ ਛੱਡ ਕੇ ਆਪਾਂ ਪੁਆਇੰਟ ਲਾਵਾਂਗੇ। 120 ਆ ਜਿਹੜਾ 12,000 ਦੇ 1% ਦੇ ਬਰਾਬਰ ਆ, ਇਦਾਂ ਹੀ ਆ। ਉਸ ਤੋਂ ਬਾਅਦ ਮੈਨੂੰ ਇਹ ਗੱਲ ਦੱਸੋ ਵੀ ਕਿੰਨੇ ਪਰਸੈਂਟ ਦਾ ਲਾਭ ਲੈਣਾ ਸੀਗਾ? 22% ਦਾ। ਜੇ 1% ਨੂੰ ਮੈਂ 22 ਨਾਲ ਗੁਣਾ ਕਰ ਦੇਵਾਂ ਸਿੰਪਲੀ, ਤੇ ਮੈਨੂੰ ਪਤਾ ਲੱਗ ਜੂਗਾ ਕਿ ਇਹਦਾ 22% ਕਿੰਨਾ ਹੋਊਗਾ। ਦੇਖੋ, 2 0 0, 2 ਦੂਣੀ 4, 2 ਏਕਮ 2, ਗੁਣਾ 2 0 0, 2 ਦੂਣੀ 4, 2 ਏਕਮ 2, ਠੀਕ ਹੈ। ਇਹ ਕਿੰਨਾ ਹੋ ਗਿਆ? 0 4 6 2, 2640। ਮੈਂ 2640 ਰੁਪਏ ਮਹਿੰਗਾ ਵੇਚ ਦੂਗਾ ਜੇ, ਜਾਂ 2640 ਇਹ 'ਚ ਜੋੜ ਦਿਓ ਤੇ ਆਪਾਂ ਨੂੰ 4 6 4 1, ਮਤਲਬ 14,640 ਰੁਪਏ ਦਾ ਜੇ ਉਹ ਮੋਬਾਈਲ ਵੇਚ ਦੂਗਾ ਤੇ ਉਹਨੂੰ ਕਿੰਨੇ ਪਰਸੈਂਟ ਦਾ ਲਾਭ ਹੋਊਗਾ? 22% ਦਾ। ਪਰਸੈਂਟ ਦਾ ਟੌਪਿਕ।